ਡਿਮਾਂਡ ਸੀ ਲੋਕਾਂ ਦੀ ਸ਼ਹਿਰ ਇਸ ਪੁਲ ਕਰਕੇ ਪੁਲ ਦੇ ਨਾਂ ਹੋਣ ਕਰਕੇ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ ਕਈਆਂ ਦੇ ਘਰ ਜਿਹੜੇ ਸੀ ਉਹ ਇਧਰਲੇ ਪਾਸੇ ਦੁਕਾਨਾਂ ਪਰਲੇ ਪਾਸੇ ਕਈਆਂ ਦੇ ਘਰ ਪਰਲੇ ਪਾਸੇ ਦੁਕਾਨਾਂ ਇਧਰਲੇ ਪਾਸੇ ਅੱਠ ਗੱਡੀਆਂ ਤਾਂ ਰੈਗੂਲਰ ਹੀ ਲੰਘਦੀਆਂ ਸੀ ਤੇ ਅੱਧਾ ਦਾ ਘੰਟਾ ਲਗਭਗ ਫਟਕ ਬੰਦ ਰਹਿੰਦਾ ਸੀ ਬਾਕੀ ਜੇ ਕੋਈ ਸਪੈਸ਼ਲ ਟ੍ਰੇਨ ਲੱਗ ਜੇ ਤਾਂ ਜ਼ਿਆਦਾ ਦੇਰ ਰਹਿੰਦਾ ਸੀ ਸਕੂਲਾਂ ਦੇ ਬੱਚਿਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਸੀ ਆਜ਼ਾਦੀ ਤੋਂ ਬਾਅਦ ਜੋ ਮੈਨੂੰ ਅਪਡੇਟ ਕੀਤਾ ਗਿਆ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਹ ਸ਼ਹਿਰ ਦੇ ਵਿੱਚ ਕੋਈ ਲੋਕ ਪੱਖੀ ਕੰਮ ਹੋਇਆ ਜਿਹਦਾ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਆਊਗਾ ਨੇ ਤਾਂ ਬੜੇ ਆਏ ਇੱਥੋਂ ਦੇ ਤਾਂ ਨਾਲ ਦੇ ਪਿੰਡ ਤੋਂ ਮੁੱਖ ਮੰਤਰੀ ਸਾਹਿਬ ਵੀ ਨਾਲ ਦੇ ਪਿੰਡ ਤੋਂ ਉਹਨਾਂ ਦਾ ਜੱਦੀ ਪਿੰਡ ਹੈ ਬੜੇ ਇੱਥੇ ਮਲੂਕੇ ਬੜੇ ਇੱਥੇ ਜਿਹੜੇ ਕਾਂਗੜ ਆਏ ਆਪਦੇ ਜਵਾਕਾਂ ਦੇ ਵਾਸਤੇ ਉਹਨਾਂ ਨੇ ਕਈ ਪੀੜੀਆਂ ਦੇ ਪੈਸੇ ਇਕੱਠੇ ਕੀਤੇ ਚਲੇ ਗਏ ਉਹਨਾਂ ਨੇ ਕੀ ਲੈਣਾ ਹੈ ਆਪ ਲੋਕਾਂ ਤੋਂ ਉਹਨਾਂ ਦਾ ਕੋਈ ਸੰਬੰਧ ਨਹੀਂ ਆਪ ਲੋਕਾਂ ਨਾਲ ਤੁਸੀਂ ਦੇਖੋ ਵੀ ਆ ਪੁਲ ਬਣਨ ਨਾਲ 1 ਕਿਲੋਮੀਟਰ ਹੋ ਗਿਆ 1000 1000 ਮੀਟਰ ਦਾ ਕਿਲੋਮੀਟਰ ਦਾ 1100 ਹੈ ਕਹਿੰਦੇ ਪਟਿਆਲਾ ਮੰਡੀ ਦੋ ਮੰਡੀਆਂ ਨੇ ਪਟਿਆਲਾ ਮੰਡੀ ਤੇ ਨਾਬਾ ਮੰਡੀ ਆਪਸ ਜੁੜ ਜਾਣਗੀਆਂ ਮੈਂ ਕਹਿੰਦਾ ਪਟਿਆਲੇ ਤੋਂ ਨਾਬੇ ਛੇਤੀ ਚਲੇ ਜਾਂਦੇ ਹੋਣ ਇੱਥੇ ਜ਼ਿਆਦਾ ਟਾਈਮ ਲੱਗਦਾ ਹੋਊਗਾ ਪਟਿਆਲੇ ਤੋਂ ਨਾਬਾ ਦਾ 20 ਕਿਲੋਮੀਟਰ ਹੈ ਪਟਿਆਲਾ ਮੰਡੀ ਤੋਂ ਨਾਪਾ ਮੰਡੀ ਰਾਮਪੁਰੇ ਫੁੱਲ ਜਾਣ ਵਾਸਤੇ ਜਿਆਦਾ ਟਾਈਮ ਲੱਗਦਾ ਉਹ ਬਧੀਰੀ ਵਾਰੀ ਮੰਗ ਪੱਤਰ ਦਿੱਤੇ ਹੋਣੇ ਬੜੀ ਵਾਰੀ ਤੁਹਾਨੂੰ ਤੁਹਾਡੇ ਨਾਲ ਵਾਅਦੇ ਕੀਤੇ ਹੋਣੇ ਬੜੀ ਵਾਰੀ ਤਾੜੀਆਂ ਬਜਵਾਈਆਂ ਹੋਣੀਆਂ ਅਗਲੇ ਸਾਲ ਕਰ ਦਿਆਂਗੇ ਆ ਅਗਲੇ ਬਜਟ ਚ ਕਰ ਦਿਆਂਗੇ ਇਸ ਚ ਕਰ ਦਿਆਂਗੇ ਨੀਅਤ ਜਦੋਂ ਹੈ ਹੀ ਨਹੀਂ ਜਬਾਨੀ ਨੀਅਤ ਸਾਫ਼ ਹੋਣੀ ਚਾਹੀਦੀ ਤੁਹਾਡੀ ਆਪਣੀ ਸਰਕਾਰ ਹੈ 2022 ਤੋਂ ਲੈ ਕੇ ਹਰ ਰੋਜ਼ ਕੋਈ ਨਾ ਕੋਈ ਨਵੇਂ ਘਟਨ ਹੋ ਰਹੇ ਨੇ ਹਰ ਰੋਜ਼ ਨਵੇਂ ਨਵੇਂ ਕੰਮ ਹੋ ਰਹੇ ਨੇ 19.5 ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਨੂੰ ਲਿੰਕ ਰੋਡ ਜਾਂਦੀਆਂ ਨੇ ਰਿਪੇਅਰ ਹੋਊਗੀ ਨਵੀਆਂ ਬਣਣਗੀਆਂ ਚੌੜੀਆਂ ਹੋਣਗੀਆਂ 19.5 ਹਜ਼ਾਰ ਕਿਲੋਮੀਟਰ ਸੜਕਾਂ 5000 ਕਰੋੜ ਰੁਪਇਆ ਨਵੇਂ ਗ੍ਰਿਡਾਂ ਵਾਸਤੇ ਨਵੀਆਂ ਤਾਰਾਂ ਨਵੇਂ ਟਰਾਂਸਫਾਰਮਰ ਪੁਰਾਣੀਆਂ ਲਾਈਨਾਂ ਦੀ ਰਿਪੇਅਰ ਤਾਂ ਕਿ ਅਗਲੇ ਸਾਲ ਤੱਕ ਅਗਲੀ ਗਰਮੀ ਤੱਕ ਇੱਕ ਵੀ ਕੱਟ ਬਿਜਲੀ ਦਾ ਨਾ ਲੱਗੇ ਅਸੀਂ 5000 ਕਰੋੜ ਰੁਪਏ ਦਾ ਤਾਂ ਕੱਟ ਲਿੱਤੇ ਇਹ ਕੰਮ ਨੇ ਜੀ ਕਰਨ ਵਾਲੇ ਟੇਲਾਂ ਤੱਕ ਪਾਣੀ ਪਹੁੰਚਾਇਆ ਜਿੱਥੇ 40-40 ਸਾਲ ਤੋਂ ਲੋਕਾਂ ਨੇ ਪਾਣੀ ਨਹੀਂ ਦੇਖਿਆ ਸੀ ਕੱਸੀਆਂ ਦਾ ਹੁਣ ਵੀਡੀਓ ਆਉਂਦੀਆਂ ਨੇ ਤੁਹਾਡੇ ਕੋਲ ਹੀ ਪਈਆਂ ਹੋਣੀਆਂ ਕਿ ਜੀ ਸਾਡੇ ਪਾਣੀ ਅਸੀਂ ਇੱਥੇ ਖਵਾਜਾ ਪੀਰ ਦਾ ਪ੍ਰਸ਼ਾਦ ਜਿਹੜਾ ਵੰਡ ਕੇ ਲੋਕਾਂ ਨੇ ਉਹ ਕਾਟਨ ਕੀਤੇ ਨੇ ਕੱਸੀਆਂ ਦੇ ਰਜਵਾਹਿਆਂ ਦੇ ਨਾਲਿਆਂ ਦੇ ਸੂਹਿਆਂ ਦੇ ਇਹ ਕੰਮ ਨੇ ਜੀ ਇਹ ਲੋਕਾਂ ਦੇ ਅਸਲੀ ਕੰਮ ਨੇ ਨਿੱਜੀ ਕੰਮਾਂ ਵਾਸਤੇ ਚਲੋ ਬਹੁਤ ਸਾਰੇ ਕੰਮ ਨਿੱਜੀ ਵੀ ਹੁੰਦੇ ਨੇ ਮੇਰੇ ਮੁੰਡੇ ਦਾ ਆ ਇੱਥੇ ਜਨਮ ਸਰਟੀਫਿਕੇਟ ਇੱਥੇ ਜੀ ਆ ਜਾਤੀ ਪ੍ਰਮਾਣ ਪੱત્રਾ ਫਲਾਣਾ ਚਲੋ ਉਹ ਤਾਂ ਚੱਲਦਾ ਹੀ ਰਹਿੰਦਾ ਪਰ ਜਿੱਦੇ ਨਾਲ ਸਮਾਜ ਨੂੰ ਫਾਇਦਾ ਹੋਵੇ 881 ਆਮ ਆਦਮੀ ਕਲੀਨਿਕ ਖੁੱਲੇ ਨੇ ਤੁਹਾਡੇ ਇਲਾਕੇ ਚ ਵੀ ਹੋਣਗੇ ਹੁਣ ਤੱਕ ਪਾਉਣੇ 2 ਕਰੋੜ ਬੰਦਾ ਪਾਉਣੇ 2 ਕਰੋੜ ਮਰੀਜ਼ ਉੱਥੇ ਆਪਣਾ ਚੈੱਕਅਪ ਕਰਾ ਕੇ ਚਲੇ ਗਏ ਛੋੜ ਕੇ ਕਈ ਦੋ ਵਾਰ ਵੀ ਆਗੇ ਹੋਣਗੇ ਚਲੋ 1 ਕਰੋੜ ਹੀ ਲਾ ਲਓ ਕਿ ਨਾ ਮੈਂ 1 ਕਰੋੜ ਆ ਗਿਆ 3 ਕਰੋੜ ਦੀ ਬਾਕੀ ਚ 1 ਕਰੋੜ 30% ਪੰਜਾਬ ਉਥੋਂ ਦਵਾਈ ਲੈ ਕੇ ਚਲਾ ਗਿਆ ਜਿਨ੍ਹਾਂ ਨੇ ਸਰਕਾਰੀ ਹਸਪਤਾਲਾਂ ਜਾਂ ਪ੍ਰਾਈਵੇਟ ਹਸਪਤਾਲਾਂ ਦੀਆਂ ਲਾਈਨਾਂ 'ਚ ਲੱਗਣਾ ਸੀ ਛੋਟੀਆਂ-ਛੋਟੀਆਂ ਬਿਮਾਰੀ ਵਾਸਤੇ ਵੀ ਜਿਹੜਾ ਰეკਮੈਂਡ ਕਰ ਦਿੰਨੇ ਚਲੋ ਜੀ ਰਜਿੰਦਰਾ ਚਲੋ ਜੀ ਬਠਿੰਡੇ ਲੈ ਜਾਓ ਡੀ ਐਮ ਸੀ ਲੈ ਜਾਓ ਸੀ ਐਮ ਸੀ ਲੈ ਜਾਓ ਉੱਥੇ ਠੀਕ ਹੋ ਰਹੇ ਨੇ ਹਰ ਕਿਸਮ ਦੀ ਦਵਾਈ ਫ੍ਰੀ ਮਿਲ ਰਹੀ ਹੈ ਇਹ ਕੰਮ ਨੇ ਜੀ ਸਰਕਾਰੀ ਸਕੂਲਾਂ ਦਾ ਕਾਇਆਪਲ ਟੋਰਿਆ ਸਾਡੇ ਸਕੂਲਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਜੇ ਈ ਈ ਮੇਨ ਜੇ ਈ ਈ ਐਡਵਾਂਸ ਨੀਟ ਤੇ ਫੌਜ ਦੇ ਵੱਡੇ ਵੱਡੇ ਜਿਹੜੇ ਅਫਸਰਾਂ ਦੇ ਟ੍ਰੇਨਿੰਗ ਦੇ ਜਿਹੜੇ ਪੇਪਰ ਨੇ ਉਹ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ ਇਹ ਕੰਮ ਹੁੰਦੇ ਨੇ ਜੀ ਸੜਕਾਂ ਤੇ ਐਸਐਸਐਫ ਖੜੀ ਹੈ ਹਰ 30 ਕਿਲੋਮੀਟਰ ਤੇ ਰੀਡੀਅਸ ਤੇ ਗੱਡੀ ਹੈ ਉਹਨਾਂ ਕੋਲੇ 48% ਮੌਤਾਂ ਘਟ ਗਈਆਂ ਜੀ ਸੜਕਾਂ ਤੇ ਜਿਹੜੀਆਂ ਆਨ ਦਾ ਆਨ ਦਾ ਸਪਾਟ ਹੋ ਜਾਂਦੀਆਂ ਸੀ ਇਹ ਮੈਂ ਨਹੀਂ ਕਹਿ ਰਿਹਾ ਇਹ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਤੇ ਨਿਤਨ ਗੱਡਕਰੀ ਜੋ ਕਿ ਟ੍ਰਾਂਸਪੋਰਟ ਮਿਨਿਸਟਰ ਆ ਭਾਰਤ ਦੇ ਉਹਨਾਂ ਨੇ ਦੱਸਿਆ ਕਿ ਜੇ ਸਿੱਖਣਾ ਪੰਜਾਬ ਤੋਂ ਸਿੱਖੋ 6 ਮਿੰਟ 20 ਸਕਿੰਟ ਦੇ ਵਿੱਚ ਵਿੱਚ ਉਹਨਾਂ ਦੀ ਐਵਰੇਜ ਆ ਟਾਈਮ ਹੈ ਆ ਜਾਂਦੇ ਨੇ ਉਹ ਮਰੀਜ਼ਾਂ ਨੂੰ ਚੱਕ ਕੇ ਲੈ ਜਾਂਦੇ ਆ ਬਹੁਤ ਸਾਰੇ ਜਾਨਾਂ ਵੱਜ ਗਈਆਂ ਪਹਿਲਾਂ ਸੜਕ ਤੇ ਤਰਫ ਦੇ ਤਰਫ ਦੇ ਮਰ ਜਾਂਦੇ ਸੀ ਇਹ ਕੰਮ ਹੁੰਦੇ ਨਹੀਂ 10 ਲੱਖ ਰੁਪਏ ਦਾ ਸੇਧ ਦਾ ਬੀਮਾ ਬਸ ਹੋਂਦੇ ਦਿਨਾਂ ਸ਼ੁਰੂ ਹੋਣ ਲੱਗਿਆ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਸਿਹਤ ਦਾ ਬੀਮਾ ਕੁਝ ਨਹੀਂ ਚਾਹੀਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਆਧਾਰ ਕਾਰਡ ਹੈ ਵੋਟਰ ਕਾਰਡ ਹੈ ਰੱਬ ਨਾ ਕਰੇ ਕੋਈ ਬਿਮਾਰ ਹੋ ਗਿਆ ਜੀ ਪਰਿਵਾਰ ਦਾ ਹਸਪਤਾਲ ਚ ਜਾਓ ਇਲਾਜ ਕਰਾ ਕੇ ਘਰੇ ਆ ਜਾਓ ਬਾਕੀ ਬਾਕੀ ਹਿਸਾਬ ਕਿਤਾਬ ਸਰਕਾਰ ਆਪੀ ਕਰੂਗੀ 10 ਲੱਖ ਦੇ ਥਲੇ ਥਲੇ ਸਾਡਾ ਸਾਰਾ ਖਸਾਬ ਦਾ ਹਜੇ ਤੱਕ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਜੀਵਨ ਬੀਮਾ ਲਾਗੂ ਨਹੀਂ ਹੋਇਆ ਹੈਲਥ ਨਾਲ ਰਿਲੇਟਡ ਸਰਕਾਰੀ ਹਸਪਤਾਲ ਜਿਹੜੇ ਨੇ ਅਪਡੇਟ ਕੀਤੇ ਨੇ ਨਵੀਆਂ ਤੋਂ ਨਵੀਆਂ ਮਸ਼ੀਨਾਂ ਲਿਆਂਦੀਆਂ ਨੇ ਦਵਾਈਆਂ ਡਾਕਟਰਾਂ ਨੂੰ ਇਹ ਲਿਖਤਾ ਕਹਤਾ ਆਰਡਰ ਦੇਤੇ ਕਿ ਇੱਕ ਵੀ ਦਵਾਈ ਤੁਸੀਂ ਬਾਹਰੋਂ ਨਹੀਂ ਲਿਖੋਗੇ ਕਿ ਹਸਪਤਾਲ ਤੋਂ ਬਾਹਰੋਂ ਲਿਆ ਜਿਉਂ ਹੀ ਮਰੀਜ਼ ਬਾਹਰ ਜਾਂਦਾ ਉੱਥੇ ਲੁੱਟਿਆ ਜਾਂਦਾ ਜੇ ਕੋਈ ਦਵਾਈ ਬਾਹਰੋਂ ਮੰਗਾਉਣੀ ਹੀ ਪੈ ਰਹੀ ਹੈ ਡਾਕਟਰ ਆਪ ਲੈ ਕੇ ਆਊਗਾ ਜੀ ਮਰੀਜ਼ ਨੂੰ ਨਹੀਂ ਭੇਜੂਗਾ ਤੇ ਸਾਨੂੰ ਦੱਸੂਗਾ ਕਿ ਆ ਦਵਾਈ ਹੈ ਨਹੀਂ ਅਸੀਂ ਉਹ ਦਵਾਈ ਅਗਲੇ ਦਿਨ ਉੱਥੇ ਹਸਪਤਾਲ ਚ ਅਵੇਲੇਬਲ ਕਰਾ ਦਾਂਗੇ ਉਦੋਂ 8 ਸਾਲ ਚ ਮਿਲੂਗੀ ਕਿਉਂਕਿ ਮੈਨੂੰ ਇਹ ਗੱਲਾਂ ਦਾ ਪਤਾ ਹੈ ਜੀ ਅਸੀਂ ਆਪ ਭੁਗਤ ਭੋਗੀ ਰਹੇ ਹਾਂ ਅਸੀਂ ਪਿੰਡੇ ਤੇ ਅੰਡਾਈਆਂ ਨੇ ਇਹ ਗੱਲਾਂ ਇਹਨਾਂ 'ਚੋਂ ਨਹੀਂ ਇਹਨਾਂ ਨੂੰ ਪਤਾ ਹੋਣਾ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਕੀ ਪਤਾ ਹੈ ਪਾਣੀ ਦੇ ਪਾਣੀ ਦੀ ਵੈਲੂ ਕੀ ਹੁੰਦੀ ਹੈ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੁਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੋ ਨਹਿਰ ਹੀ ਆਉਂਦੀ ਮੋਗਾ ਦੇਖੇ ਹੀ ਨਹੀਂ ਕਦੇ ਉਹਨਾਂ ਨੇ ਜਿਸ ਤਨ ਲੱਗੇ ਸੋ ਤਨ ਜਾਣੇ ਗਰੀਬੀਆਂ ਕਦੇ ਹੰਡਾਈਆਂ ਨਹੀਂ ਆਮ ਲੋਕਾਂ 'ਚ ਕਦੇ ਰਹੇ ਨਹੀਂ ਵਾਰੀ ਆਊਗੀ ਸਾਡੀ ਵਾਰੀ ਆਊ ਸਾਡੀ ਵਾਰੀ ਆ ਆ ਲੈਣ ਦੋ ਅਸੀਂ ਭਵੰਤਮਾਨ ਨੂੰ ਐ ਕਰਾਂਗੇ ਦੀਆਂ ਚੀਕਾਂ ਪਾਵਾਂਗੇ ਆ ਮੁੱਦਾ ਰਹਿ ਗਿਆ ਇਹਨਾਂ ਕੋਲੇ ਬਸ ਵਾਰੀ ਆਊਗੀ ਐ ਪੰਜਾਬ ਨੂੰ ਪਤਾ ਨਹੀਂ ਕੱਸੀ ਦਾ ਪਾਣੀ ਸਮਝ ਰੱਖਿਆ ਸਾਡੀ ਵਾਰੀ ਆਊਗੀ ਐਨੇ ਵਜ ਕਿੰਨੇ ਮਿੰਟ ਤੇ ਪੰਜਾਬ ਨੂੰ ਪਤਾ ਨਹੀਂ ਟਰੱਕ ਸਮਝ ਰੱਖਿਆ ਵੀ ਮੈਂ ਕਈ ਵਾਰੀ ਟਰੱਕ ਫੜਾਉਂਦਾ ਹੁੰਦਾ ਕਨੇਕਟਰ ਨੂੰ ਕਲੀਨਰ ਨੂੰ ਡਰਾਈਵਰ ਬਚਲ ਖਾਲੀ ਜਾ ਜੱਤ 20 ਕਿਲੋਮੀਟਰ ਚਲਾ ਕੇ ਦੇਖ ਲੈ ਐਂ ਸਮਝ ਰੱਖੇ ਪੰਜਾਬ ਨੂੰ ਸਾਡੀ ਵਾਰੀ ਆਊਗੀ ਸਾਡੀ ਵਾਰੀ ਆਊਗੀ ਉਹ ਕੋਈ ਮੁੱਦਾ ਨਹੀਂ ਕੋਈ ਪਲੈਨਿੰਗ ਨਹੀਂ ਵੀ ਕੀ ਕਰਾਂਗੇ ਬਸ 27 ਚ ਸਾਡੀ ਵਾਰੀ ਆ ਲੈਣ ਦਿਓ ਤੁਸੀਂ ਦੇਖਿਓ ਸੀ ਭਗਵੰਤ ਮਾਨੇ ਚੀਕਾਂ ਪੈਣ ਲੈ ਯਾਰ ਮੈਂ ਮਾੜਾ ਕੀ ਕਰਤਾ ਪੰਜਾਬ ਦਾ ਯਾਰ ਅਸੀਂ ਤਾਂ ਹੈ ਹੀ ਨਹੀਂ ਸੀ ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ ਤੁਸੀਂ ਚੱਜਦੇ ਨਿਕਲੇ ਹੁੰਦੇ ਭਾਈ ਅਸੀਂ ਤਾਂ ਹੈ ਹੀ ਨਹੀਂ ਸੀ ਮੈਂ ਤਾਂ ਕਲਾਕਾਰ ਸੀ ਆ ਟੀਪੀਡੀ ਕਾਲਜ ਉਤਰਿਆ ਹੈਲੀਕਾਪਟਰ ਉਤਰਿਆ ਸਭ ਤੋਂ ਪਹਿਲਾ ਜਿੰਦਗੀ ਚ ਸਭ ਤੋਂ ਪਹਿਲਾ ਅਵਾਰਡ ਟੀਪੀਡੀ ਕਾਲਜ ਮਾਲਵਾ ਤੇ ਜਿਹੜਾ ਹੈਗਾ ਉੱਥੇ ਜਿੱਤੇ ਸੀ ਜੀ ਛੋਟੀ ਜੀ ਇੱਕ ਮੋਮਬੱਤੀ ਜੀ ਦਾ ਸਟੈਂਡ ਜਿੱਤਿਆ ਸੀ ਨਾਲੇ ਇਹ ਵੀ ਮੈਂ ਉੱਥੇ ਪਿਆ ਮੇਰੇ ਕੋਲੇ ਉਸ ਤੋਂ ਬਾਅਦ ਬਹੁਤ ਵੱਡੇ ਵੱਡੇ ਟਰੋਫੀਆਂ ਜਿੱਤ ਲਈਆਂ ਪਰ ਜਿਹੜਾ ਪਹਿਲੀ ਵਾਰ ਜਿੱਤਿਆ ਉਹਦਾ ਉਹਨੂੰ ਦੇਖਣ ਦਾ ਜਾਂ ਉਹਦੇ ਨਾਲ ਯਾਦਾਂ ਜਿਹੜੀਆਂ ਜੁੜ ਜਾਂਦੀਆਂ ਉਹਦਾ ਉਹ ਨਜ਼ਾਰਾ ਹੀ ਹੋਰ ਹੈ ਜੇ ਮੈਨੂੰ ਪਤਾ ਹੁੰਦਾ ਜੇ ਇੱਥੇ ਤੁੰਨ ਨਟੀ ਪੀੜੀ ਕਾਲ ਚ ਮੈਂ ਲਈ ਆਉਂਦਾ ਜੋ ਦਿਖਾਉਂਦਾ ਤੁਹਾਨੂੰ ਆ ਜਾ ਆ ਛੋਟੇ ਛੋਟੇ ਚਾਵਾਂ ਚੋਂ ਨਿਕਲੇ ਹੋਏ ਆ ਜੀ ਆ ਰਿਸ਼ਤੇਦਾਰੀਆਂ ਨੇ ਆ ਕਰਾੜ ਵਾਲੇ ਆ ਢਿੱਲਮਾ ਟੂਰਕੋਟ ਬਾਦਰਾ ਭੈਣੀ ਸਪਾਲਾਂ ਆ ਨਾਲ ਪਿੰਡ ਨੇ ਆਪਣੇ ਸਾਰੇ ਰਿਸ਼ਤੇਦਾਰੀਆਂ ਸਾਡੇ ਆਪਾਂ ਹੀ ਪੱਕੋ ਜਿਆ ਜਿਹੜੇ ਸਾਡੇ ਪਿੰਡ ਦੁੱਖ ਨੇ ਉਹੀ ਤੁਹਾਡੇ ਨੇ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ ਸਾਰੇ ਦੁੱਖ ਉਹੀ ਨੇ ਸুইস ਕਰਕੇ ਆਏ ਕੁਝ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ ਕੁਝ ਪੈਸੇ ਪੂਸੇ ਦੇ ਰੱਖੇ ਨੇ ਕਿਉਂ ਲੋਕਾਂ ਦਾ ਤੜਕੀ ਗੋਲਾਂ ਕੱਢਣਾ ਉਹ ਇੱਕ ਹੋ ਇੱਕ ਹੈਗਾ ਉਹ ਤਾਂ ਜਮੇ ਹੀ ਉਹਨਾਂ ਦੇ ਹੀ ਆ ਨਾਮ ਰਤਨ ਹੈ ਕਮਰਤ ਨਾਲੇ ਹੈ ਨਹੀਂ ਮੁਰਕੀ ਵਰਕੀ ਪਾਈ ਹੋਈ ਉਹਨਾਂ ਨੇ ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਪਾਲਦੇ ਉਹ ਅੱਜ ਕੱਲ ਬਹੁਤ سارے ਕੰਮ ਹੈ ਜene ਬੇਸ ਪੰਜਾਬ ਚ ਹੈ ਕੰਮ ਸਾਰੇ ਨਾਰਥ ਇੰਡੀਆ ਚ ਹੈ ਗੁਰਦਾਸ ਮਾਨ ਨਾਲ ਠੁਕਰਾਲ ਸਾਊਂਡ ਆਉਂਦੀ ਹੈ ਦਿੱਲੀ ਤੋਂ ਐ ਫੇ ਗੁਰਦਾਸ ਮਾਨ ਗਾਉਣੋਂ ਹਟ ਜੇ ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ ਫਿਰ ਆਗਰੇ ਤੋਂ ਪੇਠਾ ਹੁੰਦਾ ਉਹ ਬੰਦ ਕਰ ਦਈਏ 나ਗਪੁਰ ਤੋਂ ਸੰਤਰੇ ਆਉਂਦੇ ਨੇ ਇਹ ਮੁੱਦੇ ਨੇ ਪੰਜਾਬ ਦੇ ਅੱਛਾ ਕਹਿੰਦੇ ਸਾਡੇ ਪਿੰਡ ਦੇ ਕੋਲ ਕਾਲਚਰਾ ਨਹੀਂ ਗਏ ਸਾਡੇ ਪਿੰਡ ਦੇ ਕੋਲ ਹੀ ਹੈ ਪਿੰਡੇ ਦੇ ਪਾਸੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲ ਬਾਦਲ ਪਿੰਡ ਵੀ ਹੈ ਉਧਰ ਵੀ ਦੇਖ ਲੈ ਜਿਹਨਾਂ ਨੇ ਬੁਰਕੀ ਪਾਈ ਹੋਈ ਹੈ ਕਾਹਨੂੰ ਬੁਲਾਉਣੇ ਮੈਥੋਂ ਉਹਨਾਂ ਦੇ ਘਰ ਮੂਰੇ ਬਾਦਲਾਂ ਦੇ ਘਰ ਮੂਰੇ ਜਿਹੜੀਆਂ ਖਜੂਰਾਂ ਲੱਗੀਆਂ ਉਹ ਦੁਬਈ ਤੋਂ ਆਈਆਂ ਹੋਈਆਂ ਨੇ ਜਿਹੜੇ ਜਿਹੜੇ ਜਿਹੜਾ ਸੰਗ ਮਰ ਮਰ ਲੱਗਿਆ ਇਟਲੀ ਗਿਆ ਸੀ ਆਪਦੀ ਘਰ ਵਾਲੀ ਨਾਲ ਸੁਖਬੀਰ ਬਾਦਲ ਉਹ ਸੰਗ ਮਰ ਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ ਤੇ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ ਤੇ ਰਾਜਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇਆ ਸੀ ਤੇ ਬੰਬੇ ਤੋਂ ਬੁਲਾ ਕੇ ਦੀਪਕਾ ਪੋਦਕਨ ਪਦਕੋਨ ਨੂੰ 7 ਕਰੋੜ ਰੁਪਏ ਵਰਲਡ ਕੱਪ ਚ 5 ਮਿੰਟ ਦਾ ਬਠਿੰਡੀ ਦਿੱਤਾ ਸੀ ਹਜੇ ਸੁਖਬੀਰ ਸਰਾਮਾ ਹੋਰ ਹੀ ਫਿਰਦੇ ਨੇ ਸਾਨੂੰ ਪੈਸੇ ਤਾਂ ਦੇ ਦੋ ਕਬੱਡੀ ਵਾਲੇ ਉਹਨਾਂ ਨੂੰ ਮਿਲੇ ਨਹੀਂ ਹਜੇ ਉਹ ਨਹੀਂ ਜਿਨ੍ਹਾਂ ਨੇ ਤਖਤ ਧਾਤੇ ਟੈਂਕਾਂ ਨਾਲ ਹਜ਼ਾਰਾਂ ਲੱਖਾਂ ਬੇਕਸੂਰ ਲੋਕਾਂ ਦੀਆਂ ਜਾਨਾਂ ਲੈ ਲਈਆਂ ਚਿੱਟੇ ਨਾਲ ਸਿਰਿੰਜਾਂ ਨਾਲ ਉਹ ਨਹੀਂ ਦਿਖਦੇ ਉਹ ਵਧੀਆ ਨੇ ਉਹ ਚੰਗੇ ਨੇ ਭਗਵਾਨ ਤਮਾਨ ਮਾੜਾ ਹੋਵੇ ਬਸ ਕਿਉਂਕਿ ਆਮਕਰਾਂ ਦੇ ਜਵਾਕਾਂ ਨੂੰ ਨਹੀਂ ਚਰਦੇ ਆਮਕਰਾਂ ਦੇ ਜਵਾਕ ਜਵਾਕ ਇੱਥੇ ਸਾਡੀਆਂ ਕੁਰਸੀਆਂ ਤੇ ਬਹਿ ਗਏ ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਚਲੋ ਜਿਹੜਾ ਬੋਲਦਾ ਉਹਨੂੰ ਪੈਸੇ ਪਾ ਦਿਓ ਉਹ ਤੋਂ ਬੁਲਵਾ ਲਓ ਗਲਤ ਮਲਤ ਤੁਹਾ ਮੈਂ ਕਈ ਦਿਨਾਂ ਦਾ ਮੈਂ ਕਹਿੰਦਾ ਕਾਨੂੰ ਬੋਲਣਾ ਕਾਨੂੰ ਯਾਰ ਪਰ ਇਹ ਸਭ ਤੋਂ ਵੱਡੇ ਪੰਜਾਬ ਦੇ ਦੁਖੀ ਇਹ ਸਾਬਤ ਹੋਣਗੇ ਕਿ ਤੁਸੀਂ ਉਸ ਵੇਲੇ ਕੀ ਬੋਲ ਰਹੇ ਸੀ ਜਿਸ ਵੇਲੇ ਪੰਜਾਬ ਲੀਤ ਚੜ ਰਿਹਾ ਸੀ ਤੁਸੀਂ ਲੀਤੋ ਲਾਉਣ ਦੀ ਕੋਸ਼ਿਸ਼ਾਂ ਕਰ ਰਹੇ ਸੀ ਤੁਸੀਂ ਬੇੜੀ ਚ ਪੱਟੇ ਪਾ ਰਹੇ ਸੀ ਜਿਸ ਵੇਲੇ ਪੰਜਾਬ ਪੱਤਣ ਤੇ ਲੱਗਣ ਦੀ ਕੋਸ਼ਿਸ਼ ਕਰ ਰਿਹਾ ਸੀ ਆ ਪੰਜ ਸੱਤ ਤਾਂ ਹੈਗਾ ਹੀ ਨਾ ਮੈਂ ਜ਼ਿਆਦਾ ਸੁਣਦਾ ਨਹੀਂਗਾ ਮਨ ਤਾਂ ਕੋਈ ਕੁਲਕੁ ਨੇ ਕੋਈ ਭੇਜ ਦਿੰਦਾ ਮੈਂ ਕੋਈ ਗੱਲ ਨਹੀਂ ਆ ਜੇ ਹਾਥੀ ਰੇਕ ਨਾਲ ਗੱਲ ਕਰਨ ਲੱਗ ਜੇ ਤਾਂ ਫਿਰ ਕੋਥੀ ਰਹਿ ਜੇ ਇੱਕੋ ਗਲੀ ਚ ਉਤ ਰਿਆ ਜਾਂਦਾ ਰਹਿੰਦਾ ਹੈ ਬਾਕੀ ਆਪ ਦਾ ਆਪ ਦੀ ਉਹਨਾਂ ਦੀ ਹੱਦ ਹੁੰਦੀ ਹੈ ਉਹ ਮੁੜ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਇਹ ਡਰ ਹੁੰਦਾ ਵੀ ਕਿਤੇ ਪਰਲੇਗੋ ਏਰੀਆ ਚਲੇ ਗਏ ਉਹ ਫਾੜ ਦੇਣਗੇ ਸਵਿਸ਼ ਕਰਕੇ ਬਿਲਕੁਲ ਤੁਹਾਡੀ ਆਪਣੀ ਸਰਕਾਰ ਹੈ ਤੁਹਾਡੇ ਆਪਣੇ ਜਵਾਕ ਨੇ ਗਲਤੀਆਂ ਸਾਥੋਂ ਵੀ ਹੋਈਆਂ ਹੋਣਗੀਆਂ 16 ਗੱਲਾਂ ਸੰਪੂਰਨ ਕੋਈ ਵੀ ਨਹੀਂ ਹੈਗਾ ਪਰ ਗਲਤੀ ਕਰਕੇ ਬੰਦਾ ਸੁਧਾਰ ਲੇ ਤਾਂ ਉਹਨੂੰ ਵਧੀਆ ਮੰਨੇ ਜਾਂਦਾ ਹੈ ਇੱਕ ਗਲਤੀ ਕਰਕੇ ਦੂਜੀ ਕਰੇ ਤੀਜੀ ਕਰੇ ਫਿਰ ਫਿਰ ਉਹ ਬੇਵਕੂਫੀ ਜਾਂ ਪਾਗਲਪਨ ਤੱਕ ਚਲੀ ਜਾਂਦੀ ਸਮਨ ਨੂੰ ਚੰਗਾ ਲੱਗਿਆ ਅਜ ਰਾਮਪੁਰੇ ਫੂਲ ਚ ਆਏ ਆ ਕੁਝ ਮੰਗਾ ਨੇ ਲੋਕਲ ਵੀ ਮੰਗਾ ਨੇ ਕੋਈ ਹਿਸਟਰੀਆਂ ਬੰਦ ਹੋਈਆਂ ਕੋਈ ਪੁਰਾਣੇ ਰਾਜੇ ਮਹਾਰਾਜੇ ਮਿਲਦਾ 763 ਨੰਬਰ ਕੋਈ ਨਾ ਮੈਂ ਉਹਦੇ ਬਾਰੇ ਵੀ ਮੈਂ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਕੱਲ ਨੂੰ ਤੇ ਕਿਉਂਕਿ ਜਿਹੜੇ ਹੱਕ ਨੇ ਆ ਪੁਲਿਸ ਵਾਲੇ ਨੂੰ ਕਹੀ ਆ ਪਰਾਂਹੋਂ ਮੁਹ ਕਰਕੇ ਇਧਰੋਂ ਵਾਹ ਖੜ ਜਾ। ਇਧਰੋਂ ਕੌਣ ਆਉਂਦਾ? ਤੂੰ ਮੇਰੇ ਵੱਲ ਦੇਖਣਾ। ਬੁੱਬ ਬਚਾਰਿਆਂ ਨੂੰ ਆਤ ਤਾਂ ਪਈਆਂ ਹੋਈਆਂ ਹਨਾ। ਪਹਿਲਾਂ ਇਧਰੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ ਇਹ ਵਿਚਾਰਿਆਂ ਦੀ ਡਿਊਟੀਆਂ ਆ ਲਾਉਂਦੇ ਨੇ ਪਰਾਂਹੋਂ ਮੁਹ ਕਰ ਲਈ ਜਿਹੜਾ ਕੋਈ ਪੈਰ ਤੇ ਖੁਰਕ ਵੀ ਕਰਦਾ ਵਾ ਸਾਨੂੰ ਪਾੜ ਲਓ। ਵੀ ਜੁੱਤੀ ਨਾ ਲਾਉਂਦਾ ਹੋਵੇ ਕਿਤੇ। ਉਹ ਜਿਵੇਂ ਕਾਂ ਨੇ ਕਾਂ ਆਪਣੇ ਬੱਚੇ ਨੂੰ ਦੱਸਣ ਲੱਗ ਗਿਆ। ਕਾਂ ਆਪਣੇ ਬੱਚੇ ਨੂੰ ਸਮਝਾਉਣ ਲੱਗੇ ਕਹਿੰਦਾ ਪੁੱਤ ਜਿਹੜਾ ਇਨਸਾਨ ਹੈ ਬਹੁਤ ਖਤਰਨਾਕ ਹੈ ਇਹ ਜਦੋਂ ਤੁਰਿਆ ਜਾਂਦਾ ਹੋਵੇ ਨਾ ਜਦੋਂ ਥੋੜਾ ਜਿਹਾ ਥੱਲੇ ਨੂੰ ਝੁਕੇ ਉਹਦੀ ਉੱਠ ਜੀ ਕਿਉਂਕਿ ਰੋੜਾ ਚੱਕਦਾ ਹੁੰਦਾ ਹੈ ਉਹ ਕਾਂ ਦਾ ਬੱਚਾ ਕਹਿੰਦਾ ਜੇ ਪਹਿਲਾਂ ਪਹਿਲੀ ਉਹਦੇ ਕੋਲ ਜੇਬ ਚ ਹੋਵੇ ਫੇਰ ਬਸ ਕਹਿੰਦਾ ਫੇਰ ਤੈਨੂੰ ਕੋਈ ਖਤਰਾ ਨਹੀਂ ਫੇਰ ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਤੂੰ ਸਭ ਕੁਝ ਜਾਣਦਾ ਹੀ ਆ ਫਿਰ ਜਿਉਂਦੇ ਬਸਦੇ ਰਹੋ ਆਪਾਂ ਤਾਂ ਪੰਜਾਬੀ ਤਾਂ ਹੱਸਣ ਬਾਤ ਤੇ ਸੱਥਾਂ ਬੈ ਕੇ ਠਾਕੇ ਲਾਉਣ ਵਾਸਤੇ ਮਸ਼ਹੂਰ ਸੀ ਇਹਨਾਂ ਨੇ ਸਾਨੂੰ ਚਿੰਤਾ ਦੀ ਚਿਖਾ ਦੇ ਵਿੱਚ ਚਿੰਤਾ ਚਿੰਤਾ ਚਿਖਾ ਸਮਾਨ ਪਾਣੀ ਚ ਲਿਖਿਆ 30 ਸਾਲ ਦੇ ਜਵਾਨਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਚਿੰਤਾ ਫਿਕਰ ਖਾ ਕੇ ਕੀ ਕਰਾਂਗੇ 55000 ਸਰਕਾਰੀ ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ 55000 ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸਪਾਰਸ਼ ਤੋਂ ਇੱਕ ਵੀ ਬੰਦਾ ਦੱਸ ਦੇ ਵੀ 1 ਰੁਪਿਆ ਲੱਗਿਆ ਹੋਵੇ ਤੇ ਇਹਨਾਂ ਦੇ ਟੈਚੀ ਐਂ ਦੱਸ ਦਿੰਦੇ ਸੀ ਕਹਿੰਦੇ ਮੈਡਮ ਵੀ 10 ਲੱਖ ਚੋਂ ਮੈਨੂੰ 1 ਲੱਖ ਘੱਟ ਲੱਗਦਾ ਗਿਣਦੀ ਵੀ ਨਹੀਂ ਸੀ ਐਨਾ ਟੱਤੀ ਰਬਾ ਸੀ ਉਹ ਜੋ ਇੱਕ ਟੈਚੀ ਇਧਰ ਦੇ ਤਾਂ ਹੁਣ ਆਏ ਬੋਲਣ ਲੱਗੇ ਬਸ ਗੱਲ ਨਹੀਂ ਬਾਤ ਨਹੀਂ ਟੈਚੀ ਚੱਲਦੇ ਨੇ ਉੱਥੇ ਨਹੀਂ ਮੰਡੇ ਖੜਾ ਵੇਲੇ ਉਹ ਸਰਪੰਚ ਆਲਾ ਆਇਆ ਇਧਰ ਸਰਪੰਚ ਆ ਚੱਕ ਇੰਨੇ ਬਾਤ ਕਰ ਸਰਪੰਚ ਨੂੰ ਗੱਡੀ 'ਚ ਬਿਠਾ ਲਓ ਲੈ ਆ ਵੀ ਸਰਪੰਚ ਵਾਪਸ ਦੇ ਗੋਣ ਐ ਚੱਲੀ ਗਿਆ ਪਹਿਲੀ ਦੱਸਿਆ ਹੁੰਦਾ ਸੀ ਉਹ ਲਾਲਚੀ ਪਾਗਲ ਦਾ ਪੰਜ ਖੜਾ ਉਹਨੂੰ ਫੜਾ ਦੇ ਜੀ ਉਹਦੇ ਨਾਲ ਸਾਡ ਗੱਲ ਹੋਈ ਹੋਈ ਹੈ ਬਾਅਦ ਚ ਗੱਡੀ 'ਚ ਬਹਿ ਜੂਗਾ ਉਹ ਹੋਰ ਇੰਨੇ ਗੱਥੇ ਕਿਤੇ ਆਪਦੇ ਬੰਡੇ ਆ ਦੱਸੋ ਮੈਨੂੰ ਸੁੱਖ ਵਿਲਾਸ ਵਾਲੇ ਖਾਤੇ 'ਚੋਂ ਪੈਸਾ ਕੱਢਿਆ ਕੋਈ ਡੱਬਲ ਵਾਲੀ ਟਰਾਂਸਪੋਰਟ ਵਾਲੇ ਖਾਤੇ 'ਚੋਂ ਕੋਈ ਪੈਸਾ ਕੱਢਿਆ ਜਿੰਨੇ ਇਹਨਾਂ ਦਾ ਬਿਜ਼ਨਸ ਚੱਲਦੇ ਆ ਉਹਨਾਂ 'ਚੋਂ ਕੋਈ ਪੈਸਾ ਕੱਢ ਕੇ ਦਿਖਾਵੇ ਸਾਬ ਸਾਰਾ ਗੋਲਕਦਾ ਪੈਸਾ ਉਧਰੋਂ ਲੈ ਕੇ ਉਸੇ ਦਿਨ ਹੀ ਕਹਿੰਦਾ ਮੈਂ ਤੇਲ ਦੇਉ ਡੀਜ਼ਲ ਤੇਲ ਵੰਡੂਗਾ ਉਸੇ ਦਿਨ ਹੀ ਫਿਰ ਸ਼੍ਰੋਮਣੀ ਕਮੇਟੀ ਕਹਿੰਦੀ ਤੇਲ ਇੰਨਾ ਤੇਲ ਕਢਾ ਲਓ ਇਨੇ ਤੇਲ ਦੇ ਪਰਚੇ ਫੜਾ ਸਾਡੇ ਸਿਰ ਸਾਡੀਆਂ ਜੁੱਤੀਆਂ ਯਾਰ ਮੈਂ ਤੁਹਾਨੂੰ ਪਹਿਲਾਂ ਕਹਿਣਾ ਤਾਂ ਰਿਹਾ ਵੀ ਪੈਸੇ ਵੰਡਣ ਆਉਣਗੇ ਲੈ ਲਿਓ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਉਹੀ ਨੋਟ ਆ ਓਏ ਖੁੰਜੇ ਤੇ ਹਲਦੀ ਜੀ ਲੱਗੀ ਹੋਈ ਹੈ ਜਿਹੜੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦੇ ਨਾਲ ਉਹੀ ਨੇ ਕਿਤੇ ਆਬਦੇ ਇਹਨਾਂ ਦੀਆਂ ਜੇਬਾਂ ਬਨਵੇ ਨੇ ਉਹਦੇ ਪੈਸੇ ਜਾ ਸਕਦੇ ਨੇ ਨਿਕਲਦੇ ਨਹੀਂ ਹੈਗੇ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ ਅੰਡਾ ਉਹਨੇ ਛੋਟਾ ਹੁੰਦਾ ਜਾਂਦਾ ਹੈ ਕਿਉਂਕਿ ਖਰਾਬ ਆਹ ਖਾਣ ਲੱਗ ਜਾਂਦਾ ਸਰੀਰ ਉਹਦਾ ਸੋ ਇਹਨਾਂ ਦੇ ਜਿਹੜੇ ਚੂਚੇ ਪਾਲੇ ਹੋਏ ਨੇ ਉਹਨਾਂ ਤੋਂ ਵੀ ਬੱਚਿਓ ਬੜਾ ਗੁੰਮਰਾਹ ਕਹਨ ਪ੍ਰਚਾਰ ਕਰਦੇ ਆ ਬਾਕੀ ਨਾ ਕੁਰਸੀ ਦਾ ਚਾਹ ਪਹਿਲਾਂ ਸੀ ਨਾ ਹੋਣਾ ਸਾਢੇ 17 ਸਾਲ ਦੇ ਨੂੰ ਉਹ ਕੁਰਸੀ ਦਿੱਤੀ ਸੀ ਜਿਹੜੀ ਸਾਰੀ ਦੁਨੀਆ ਦੇ ਦਿਲਾਂ 'ਚ ਰੈਂਦੀ ਹੈ ਭਗਵਾਨ ਤਮਾਨ ਬਣਾਤਾ ਸੀ ਸਾਢੇ 17 ਸਾਲ ਦਾ ਉਦੋਂ ਬਟਾ ਤਾਂ ਬਾਣੀ ਨਹੀਂ ਸਕਦਾ ਮੈਂ ਮੁੱਖ ਮੰਤਰੀ ਤਾਂ ਫਿਰ ਵੀ ਇੱਕ ਪੰਜਾਬ ਦਾ ਇੱਕ ਪੰਜਾਬ ਦਾ ਦਾਇਰਾ ਹੈ ਭਗਵੰਤ ਮਾਨ ਦਾ ਸਾਰੀ ਦੁਨੀਆ ਦੇ ਪੰਜਾਬੀਆਂ ਦਾ ਪੈਸੇ ਕਮਾਉਣੇ ਹੁਣ ਉਧਰੋਂ ਜਿੰਨੇ ਮਰਜ਼ੀ ਕਮਾਈ ਜਾਂਦੇ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰ ਫੇਲ ਹੋ ਗਿਆ ਉਧਰ ਆ ਗਿਆ ਪੈਸੇ ਕਮਾਉਣੇ ਉਧਰ ਕਮਾ ਲੈਂਦੇ ਜੀ ਮੈਂ ਤਾਂ ਇਹ ਕਹਿਣਾ ਕਿ ਪ੍ਰਮਾਤਮਾ ਨੇ ਇੰਨਾ ਕੁਝ ਦਿੱਤਾ ਲੋਕਾਂ ਨੇ ਇੰਨਾ ਕੁਝ ਦਿੱਤਾ ਪੰਜਾਬ ਦੇ ਲੋਕਾਂ ਨੇ ਤੇ ਮੈਂ ਲੋਕਾਂ ਲਈ ਕੀ ਵਾਪਸ ਕੀਤਾ ਇਹ ਮੇਰਾ ਟੀਚਾ ਹੈ ਮੈਨੂੰ ਕੋਈ ਮੁੱਖ ਮੰਤਰੀ ਦੁੱਖ ਮੰਤਰੀ ਮੈਨੂੰ ਕੋਈ ਇਦਾਂ ਦਾ ਹੋਣੀ ਉਹ ਉਹਨਾਂ ਨੂੰ ਹੋਊਗਾ ਜਿਨ੍ਹਾਂ ਦੀ ਵਾਰੀਆਂ ਨਹੀਂ ਆਈਆਂ ਵਾਰੀ ਆਊਗੀ ਸਾਡੀ ਵਾਰੀ ਆਊਗੀ ਥੋਡੀਆਂ ਵਾਰੀਆਂ ਤਾਂ ਦੁਖੀ ਹੋ ਕੇ ਤਾਂ ਸਾਨੂੰ ਲਿਆਂਦਾ ਲੋਕਾਂ ਨੇ ਔਖੇ ਜੀ ਤਜਰਬਾ ਨਹੀਂ ਕਹਾਂ ਕਹਿੰਦੇ ਮੈਂ ਤਾਂ ਤਜਰਬੇਕਾਰਾਂ ਤਾਂ ਦੁਖੀ ਨੇ ਜਿਹੜੇ ਤਜਰਬੇ ਤੁਸੀਂ ਕੀਤੇ ਨੇ ਸਾਡੇ ਤੇ ਕਿਸੇ ਨੇ ਚਿੱਟੇ ਦਾ ਤਜਰਬਾ ਕਰ ਲਿਆ ਕਹਿੰਨੇ ਟੋਲ ਟੈਕਸ ਲਾਤੇ ਕਿਸੇ ਨੇ ਢਾਬਿਆਂ ਟੂਬਿਆਂ ਦਾ ਤਜਰਬਾ ਕਰ ਲਿਆ ਸੂ ਤਜਰਬੇ ਹੀ ਕਰਦੇ ਆਏ ਨੇ ਹੁਣ ਤੱਕ ਆਪਣੇ ਤੇ ਸਾਡੇ ਬੱਚੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ ਹੁਣ ਕਿਤੇ ਥੋੜੀ ਜਿਹੀ ਠੱਲ ਪਈ ਐ ਹੁਣ ਕਾਲਜਾਂ ਤੇ ਯੂਨੀਵਰਸਿਟੀਆਂ ਚ ਦਾਖਲੇ ਵਧੇ ਨੇ ਬੱਚਿਆਂ ਨੂੰ ਇੱਥੇ ਪੜਾਈਏ ਇੱਥੇ ਰੱਖੀਏ ਆਪਣੇ ਵਧੀਆ ਵਧੀਆ ਦਿਮਾਗ ਉਧਰ ਜਾ ਰਹੇ ਨੇ ਉੱਥੇ ਜਾ ਕੇ ਵੀ ਲਿਹਾੜੀਆਂ ਕਰਦੇ ਆ ਇੱਥੇ ਵਧੀਆ ਨੌਕਰੀਆਂ ਕਰ ਲਈਏ ਕੰਮਕਾਰ ਸਿੱਖਣ ਦਾ ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਹੈ ਸਕਿੱਲ ਸਿਖਾਈਏ ਉਹਨਾਂ ਨੂੰ ਕੋਈ ਮਹਾਰਤ ਕਲਾ ਸਿਖਾਈਏ ਪ੍ਰਮਾਤਮਾ ਨੇ ਕੋਈ ਬੰਦਾ ਖਾਲੀ ਨਹੀਂ ਭੇਜਿਆ ਕੋਈ ਨਾ ਕੋਈ ਕਲਾ ਦਿੱਤੀ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਸਪੈਸ਼ਲੀ ਥੋੜਾ ਜਿਹਾ ਲੇਟ ਹੋ ਗਿਆ ਮੈਂ ਪਰ ਮੈਂ ਕਹਿਆ ਸੀ ਮੇਰੇ ਤੋਂ ਘਾਟਨ ਦੀ ਬੇਟ ਨਾ ਕਰਿਓ ਚਲਾ ਦਿਓ ਪੁਲ ਨੂੰ ਤੇ ਹੁਣ ਵੀ ਆਪਾਂ ਪੁਲ ਰੋਕੇ ਖੜਿਆ ਵੈਸੇ ਤੇ ਛੇਤੀ ਖਤਮ ਕਰਕੇ ਲੋਕਾਂ ਨੂੰ ਪਟਿਆਲੇ ਤੋਂ ਨਾਪਾ ਮੰਡੀ ਤੱਕ ਦਾ ਸਫ਼ਰ ਜਿਹੜਾ ਸ਼ਾਰਟ ਕਰੀਏ ਬਾਕੀ ਮੀਡੀਆ ਵਾਲੇ ਸਾਡੇ ਵੀਰ ਖੜੇ ਨੇ ਸਾਰੇ ਦੋਸਤ ਨੇ ਤੰਨੇ ਬਠਿੰਡਾ ਵਾਲੇ ਰਾਮਪੁਰੇ ਫੂਲ ਵਾਲੇ ਪੁੱਚੋ ਵਾਲੇ ਬਹੁਤ-ਬਹੁਤ ਥੋੜਾ ਧੰਨਵਾਦ ਹੈ ਬਸ ਜਿਸ ਤਰ੍ਹਾਂ ਦਾ ਪਿਆਰ ਤੁਸੀਂ ਦੇ ਜਨ ਆਉਣ ਵਾਲੇ ਹਨ ਚ ਹੋਰ ਬਹੁਤ ਸਾਰੇ ਵੱਡੇ ਵੱਡੇ ਐਲਾਨ ਤੇ ਨਾਲ ਇੰਪਲੀਮੈਂਟੇਸ਼ਨ ਕੱਲੇ ਐਲਾਨ ਨਹੀਂ ਆਉਂਦੀ ਹੈ ਨਾ ਬਿਜਲੀ ਫਿਰ ਦਿਨੇ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਨਾ ਜਦੋਂ ਮੈਂ ਕਿਹਾ ਸੀ ਇਹ ਗੱਲ ਅੱਜ ਤੋਂ 3 ਸਾਲ ਪਹਿਲਾਂ ਤਾਂ ਮਜ਼ਾਕ ਉਡਾਉਂਦੇ ਸੀ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੇਾਂਗੇ ਲੱਗਣ ਕਿਵੇਂ ਹੋ ਜੂਗਾ ਆਉਂਦੇ ਨਾ ਬਿਜਲੀ ਵੀ ਹੁੰਦੀ ਆ ਨਾਲ ਕੱਸੀ ਦਾ ਪਾਣੀ ਵੀ ਆਉਂਦਾ ਬੱਲਮ ਜਗੇ ਜਗਦਾ ਹੁੰਦਾ ਮੈਨੂੰ ਵੀਡੀਓ ਆਈਆਂ ਬਹੁਤ ਕਹਿੰਦੇ ਮੋਟਰ ਨਹੀਂ ਚਲਾਉਂਦੇ ਕਹਿੰਦੇ ਆ ਆਈ ਜਾਂਦਾ ਦائیں ਦائیں ਪੈਂਦਾ ਕਹਿੰਦੇ ਪਾਣੀ ਫਿਰ ਉਹੀ ਖੰਬੇ ਨੇ ਉਹੀ ਤਾਰਾਂ ਨੇ ਜੀ ਹੁਣ ਕਿਵੇਂ ਆਉਂਦੀ ਐ ਆਪਾਂ ਥਰਮਲ ਪਲੈਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਕੋਲੇ ਦੀ ਖਾਨ ਚਲਾ ਲਈ ਉੱਥੇ 27 27 ਦਿਨ ਦਾ ਕੋਲਾ ਪਿਆ ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ ਆ ਪੱਤਰਕਾਰ ਖੜੇ ਨੇ ਇਹੀ ਖਬਰਾਂ ਲਾਉਂਦੇ ਹੁੰਦੇ ਸੀ ਪੰਜਾਬ 'ਚ ਛਾ ਸਕਦਾ ਹਨੇਰਾ ਲਹਿਰੇ ਮਹਾਪਤਾਲੇ ਥਰਮਲ ਪਲੈਂਟ 'ਚ ਬਚਿਆ ਸਿਰਫ ਡੇਢ ਦਿਨ ਦਾ ਕੋਲਾ ਆਪਾਂ ਮੈਲਾ ਸੀ ਉਹ ਕੀ ਕਰੀਏ ਹੁਣ ਮੋਮਬੱਤੀਆਂ ਮੋਮਬੱਤੀਆਂ ਦਾ ਪ੍ਰਬੰਧ ਕਰੀਏ ਜਨਰੇਟਰਾਂ ਦਾ ਪ੍ਰਬੰਧ ਕਰੀਏ ਹੁਣ ਤਾਂ ਨੀ ਕਦੇ ਖਬਰ ਆਈ ਇਦਾਂ ਦੀ 27 27 ਦਿਨ ਦਾ ਕੋਲਾ ਪਿਆ ਸਾਰੇ ਧਰਮਨ ਪਲਾਂਟਾਂ ਚ 27 27 ਦਿਨ ਦਾ ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾ ਲਿਆਓ 2-4 ਦਿਨ ਗੱਡੀਆਂ ਰੋਕ ਲਓ ਹਜੇ ਕੋਲਾ ਪਿਆ ਪਿਆ ਇਹ ਨੀਤਾਂ ਨੂੰ ਮਰਾਦਾ ਨਹੀਂ ਤੁਸੀਂ ਚੰਗੇ ਲੋਕ ਹੋ ਤੁਸੀਂ ਦੇਸ਼ ਭਗਤ ਬੰਦੇ ਹੋ ਤੁਸੀਂ ਪੰਜਾਬ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੇ ਲੋਕ ਹੋ ਤੁਸੀਂ ਟੈਕਸ ਵੀ ਦਿੰਨੇ ਹੋ ਤੇ ਕਿਹਦਾ ਹੱਕ ਵੀ ਨਹੀਂ ਮਾਰਦੇ ਇਹੇ ਟੈਕਸ ਵੀ ਨਹੀਂ ਦਿੰਦੇ ਹੱਕ ਵੀ ਖਾਂਦੇ ਕਹਿੰਦੇ ਕਿ ਕਿਸਾਨ ਆ ਜੀ ਅਸੀਂ ਮੈਂ ਕਿਹਾ ਯਾਰ ਸੁਖਵੀਰ ਸਿਆ ਇਹੀ ਦੱਸਦੇ ਯਾਰ ਵੀ ਕਿਸਾਨੀ ਚੋਂ ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ ਚਲ ਤੁਹਾਡੀਆਂ 4-500 ਬਣ ਗਈਆਂ ਸਾਡੀਆਂ 5-10 ਮਹੀਨੀ ਹੀ ਬਣ ਜਾਣਗੀਆਂ ਜੇ ਜ਼ਮੀਨ ਘਟਾ ਸਾਡੇ ਕੋਲੇ ਸੰਨ ਦੱਸ ਤਾਂ ਦੇ ਕਿੱਥੇ ਵੇਚੀ ਦੀ ਹੁੰਦੀ ਹੈ ਇਹ ਜਿਹਦੇ ਨਾਲ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ ਸਾਡਾ ਖਰਚਾ ਨਹੀਂ ਪੂਰਾ ਹੁੰਦਾ ਦੁਬਾਰਾ ਇੱਕ ਧੀ ਦਾ ਖਰਚਾ ਨਹੀਂ ਲੈਂਦਾ ساری ਉਮਰ ਕਬੀਲਦਾਰੀ ਚ ਹੀ ਵੱਢ ਜਾਂਦੇ ਵਿੱਚੀ ਪੈਸੇ ਸਾਨੂੰ ਵੀ ਦੱਸਦੇ ਭਰਾਵਾ ਵੀ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ ਇਥੇ ਸਿੱਧੇ ਸਿੱਧੇ ਪਤਾ ਲੱਗਦਾ ਅਗਰ ਰਾਜ ਨਹੀਂ ਸੇਵਾ ਕਿਹੜੀ ਸੇ ਬੋ ਕਮਾਲ ਦੀ ਸੇਵਾ ਕੀਤੀ ਹੈ ਜੀ ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ ਉਹ ਸੇਵਾ ਚ ਵੱਡੇ ਵੱਡੇ ਹੋਟਲ ਵੱਡੇ ਵੱਡੇ ਢਾਬੇ ਵੱਡੇ ਵੱਡੇ ਬਸਾਂ ਵੱਡੇ ਵੱਡੇ ਉਹ ਪਹਾੜਾਂ 'ਚ ਉਧਰ ਅਮਰੀਕੇ ਕਨੇਡਾ ਦੇ ਸਭ ਬੜਾ ਬੜਾ ਕੁਝ ਬਣ ਗਿਆ ਸੇਵਾ ਬਹੁਤ ਜ਼ਿਆਦਾ ਕੀਤੀ ਨੇ ਦਿਲੋਂ ਕੀਤੀ ਹੈ ਸੇਵਾ ਮਾਤਾ ਦੇ ਭੋਗ ਤੇ ਮੁਖਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ ਸੇਵਾ ਕਰਨਗੇ ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਉਹਦੇ ਬਾਪੂ ਦੇ ਭੋਗ ਤੇ ਉਹ ਵੀ ਨਹੀਂ ਸਰਿਆ ਸੇਵਾ ਨਿਚੋੜ ਕੇ ਖਾ ਗਏ ਪੰਜਾਬ ਨੂੰ ਕਦੇ ਜੋਕਾਂ ਸੇਵਾ ਕਰਦੀ ਦੇਖੇ ਨੇ ਜੋਕਾਂ ਤਾਂ ਖੂਨ ਹੀ ਪੀਣਾ ਹੁੰਦਾ ਹੁੰਦਾ ਬਸ ਕੱਲਾ ਚਿਚੜੀਆਂ ਸੇਵਾ ਕਰਦੀਆਂ ਦੇਖੀਆਂ ਕਦੇ ਸੁੱਕ ਬਸਾਉਣੀ ਪਛਾਉਣੀ ਪੈਂਦੀ ਥੱਲੇ ਵੀ ਯਾਰ ਚਿਚੜੀਆਂ ਯਾਰ ਬਹੁਤਾਂ ਕਰਦੀਆਂ ਮੈਂ ਸੰਭਾਲ ਬਾਲਾਈ ਜੋ ਇਲਜ਼ਾਮ ਜੋ ਮਰਜੀ ਬੋਲੀ ਜੋ ਸੌ ਝੂਠ ਦਾ ਇੱਕ ਸੱਚ ਬਣਾ ਲਾਂਗੇ ਬੋਲੀ ਜੋ ਪਰ ਲੋਕਾਂ ਨੂੰ ਸਾਰਾ ਪਤਾ ਹੈ ਜੀ ਪਬਲਿਕ ਸਭ ਜਾਣਦੀ ਹੈ ਜੇ ਤੁਹਾਨੂੰ ਲੱਗਿਆ ਕਿ ਯਾਰ ਸੱਚੇ ਦਿਲੋਂ ਬੋਲਦਾ ਭਗਵੰਤ ਮਾਨ ਸੱਚੇ ਦਿਲੋਂ ਪੰਜਾਬ ਦੇ ਹੱਕਾਂ ਚ ਲੋਕਾਂ ਦੇ ਹੱਕਾਂ ਵਾਸਤੇ ਲੱਗਿਆ ਤਾਂ ਇੱਕ ਵਾਰੀ ਤਾੜੀਆਂ ਮਾਰ ਕੇ ਸਾਡੇ ਸਾਰਿਆਂ ਟੀਮ ਦਾ ਹੌਸਲਾ ਵਧਾ ਦੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਦੇ ਵੱਡੇ ਗਰਾਊਂਡ ਦੇ ਵਿੱਚ ਰੱਖ ਕੇ ਖੁੱਲੀਆਂ ਗੱਲਾਂ ਕਰਾਂਗੇ ਇਹ ਤਾਂ ਅਜੇ ਟ੍ਰੇਲਰ ਜਿਹਾ ਹੀ ਹੈ ਹੋਈ ਤਾਂ ਬਹੁਤ ਕੁਝ ਪਲੈਨ ਹੈ ਕੋਈ ਤਾਂ ਸਮਾਨ ਹੀ ਬਾਲਾ ਪੈਨ ਆਦਾ ਤਾਂ ਇਹ ਤਾਂ ਢਰਦੇ ਨੇ ਇੱਕ ਗੱਲ ਮੈਨੂੰ ਥੋੜੀ ਜੀ ਸਕੂਨ ਵੀ ਦਿੰਦੀ ਹੈ ਕਈ ਵਾਰੀ ਮੇਰੇ ਕੋ ਵੀਡੀਓ ਆ ਜਾਂਦੀਆਂ ਨੇ ਫੋਨ 'ਚ ਜਿਹੜੇ ਮਰਜੀ ਲੀਡਰ ਮੂਰੇ ਮਲੂਕੇ ਮੂਰੇ ਕਾਂਗੜ ਮੂਰੇ ਪੱਠੜ ਮੂਰੇ ਹੂੰਦੜ ਮੂਰੇ ਟੀਂਡ ਸੇ ਮੂਰੇ ਬਾਦਲ ਮੂਰੇ ਚੰਦੂ ਮਾਰੇ ਮੂਰੇ ਜੇ ਆਪਣਾ ਕੈਪਟਨ ਮੂਰੇ ਜਿਹੜੇ ਵੀ ਹੈਗੇ ਜਿੰਨੇ ਇਹਨੇ ਮੂਰੇ ਮਾਈਕ ਕਰਕੇ ਮੇਰਾ ਨਾਮ ਲੈ ਦੋ ਭਗਵਾਨ ਤੁਮਾ ਨੇ ਮੈਂ ਤੁਹਾਨੂੰ ਕੀ ਕਹਣਾ ਯਾਰ ਤੂੰ ਡਰਦੇ ਕਿਉਂ ਮੈਥੋਂ ਉਹ ਨਾ ਯਾਰ ਉਹਦੀ ਗੱਲ ਨਾ ਕਰ ਉਹ ਬੰਦਾ ਭੜਦਾ ਫਿਰਦਾ ਯਾਰ ਲੈ ਦੱਸੋ ਯਾਰ ਜਿਗਰਾ ਚਾਹੀਦਾ ਮਜੀਠੀਏ ਵਰਗੇ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ بڑے ਫੋਨ ਆਏ ਸਾਨੂੰ ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ ਇਹ ਵੱਡੇ ਨੇ ਆਏ ਨੇ ਮੈਂ ਕਿਹਾ ਵੱਡੇ ਨੇ ਵੱਡੇ ਉਹਨਾਂ ਦੇ ਘਰੇ ਆਉਣਗੇ ਕਾਨੂੰਨ ਤੋਂ ਵੱਡੇ ਨਹੀਂ ਹੈਗੇ ਜਿੱਦੇ ਸਾਰਾ ਕੁਝ ਮਿਲ ਗਿਆ ਜੋ ਨਾਬੇ ਜਾ ਕੇ ਕਰੇ ਦਰਸ਼ਨ ਉਹਦੇ ਹੁਣ ਕਹਿੰਦੇ ਕਿ ਮੈਨੂੰ ਆਹ ਦਿਓ ਬੈਰ ਕੱਟ ਦਿਓ ਮੈਂ ਕਿਹਾ ਕੀ ਗੱਲ ਜਮਰੋਦ ਦਾ ਕਿਲਾ ਜਿੱਤ ਕੇ ਆਇਆ ਬੈਰ ਕੱਟ ਦੀਏ ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਇਆ ਫੱਤਰ ਪਿਛਾ ਕੇ ਆਇਆ ਚਿੱਟੇ ਰੰਗ ਦੇ ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਬੈਰਲਸ ਜਾਂਦੀ ਸੀ ਇੰਨੇ ਨੰਬਰ ਗੱਡੀ ਆ ਰੋਕਣੀ ਨਹੀਂ ਮਾਲ ਜਾ ਰਿਹਾ ਸਮਾਨ ਜਾ ਰਿਹਾ ਕਮਾਲ ਹੈ ਯਾਰ ਨਸਲ ਕੁਸ਼ੀਆਂ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਦੇ ਇਹਨਾਂ ਨੇ ਜੇਲ੍ਹ ਚ ਮੈਨੂੰ ਆਹ ਦਿਓ ਖਾਣ ਨੂੰ ਆਹ ਸਰਾਣਾ ਦਿਓ ਆਹ ਦਿਓ ਲੈ ਦੱਸ ਭੂਆ ਦੇ ਪਿੰਡ ਆਏ ਉਹ ਤਾਂ ਬਰੋ ਹੋ ਹੀ ਮਿਲੂ ਜਿਹੜਾ ਭਾਈ ਉਥੇ ਬਾਕੀ ਨੂੰ ਮਿਲਦਾ ਆ ਸਾਰੇ ਹੀ ਲੱਗ ਗਏ ਉਹਦੇ ਨਾਲ ਉਹਦੇ ਹੱਕ 'ਚ ਕੈਪਟਨ ਮਰਿੰਦਰ ਉਹਦੇ ਹੱਕ 'ਚ ਬੋਲਿਆ ਚੰਨੀ ਉਹਦੇ ਹੱਕ 'ਚ ਬਿੱਟੂ ਉਹਦੇ ਹੱਕ 'ਚ ਖੈਰਾ ਉਹਦੇ ਹੱਕ 'ਚ ਸਾਰੀ ਚੰਨੀ ਨੂੰ ਤਾਂ ਜਦੋਂ ਲੋਕਾਂ ਨੇ ਕਿਹਾ ਕਹਿੰਦੇ ਗਲਤ ਬੋਲ ਗਿਆ ਨਾ ਓਏ ਤੈਹੀਂ ਤੈਹੀਂ ਵੀ ਕੀਤਾ ਜਾਂਦਾ ਅੱਛਾ ਕਹਿੰਦਾ ਆਪਾਂ ਮਾਫੀ ਮੰਗ ਲੈਣਾ ਕਹਿੰਦਾ ਮੈਂ ਤਾਂ ਕਿਤੇ ਪਰਗੜ ਫੜ ਲਿਆ ਜੀ ਲੈ ਹਾਥਾ ਯਾਰ ਮੁੱਕਰਨਾ ਵੀ ਨਹੀਂ ਆਉਂਦਾ ਕੈਪਟਨ ਮਿੰਦਰ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਉਹ ਬਾਜਵਾ ਲਾਲ ਪੱਗ ਬਨ ਕੇ ਬਾਬਾ ਬਕਾਲਾ ਸਾਹਿਬ ਰਖੜਪੁਰ ਨੇ ਮੇਲੇ ਤੇ ਕਹਿੰਦਾ ਸੀ ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ ਇਹਦੇ ਪਾ ਕੇ ਰੱਸਾ ਸੀਆਈਏ ਤਰਨਤਾਰਨ ਤੇ ਘਰੀਸ ਕੇ ਲੈ ਕੇ ਜਾਵਾਂਗੇ ਮਜੀਠੀਰਲਾ ਤੇ ਉਹ ਹੀ ਕਹਿੰਦਾ ਸੀ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਲੰਘਣਾ ਹੈ ਮੈਂ ਕਿਹਾ ਚਾਹੇ ਇਹੀ ਮਨੁੱਖ ਰਹਿ ਗਏ ਇਸ ਤਾਂ ਡੰਗਰੀਆਂ ਸਾਡਾ ਕੋਈ ਅਧਿਕਾਰ ਨਹੀਂ ਇਹੀ ਰਹਿ ਗਏ ਮਨੁੱਖ ਬਸ ਇਕੱਲੇ ਫਿਕਰ ਨਾ ਕਰੋ ਤੁਸੀਂ ਇਹ ਪੋਸਟਰ ਪੋਸਟਰ ਜੇ ਜਿਹੜੇ ਇਹਨਾਂ ਦੇ ਆ ਜਿਹੜੇ ਫਿਰਦੇ ਨੇ YouTube Facebook ਜਿਹਲੇ ਇਹਨਾਂ ਦੇ ਜਵਾਬ ਜਵਾਬ ਦੇ ਦਿਆ ਕਰੋ ਥੋੜਾ ਕੁ ਕੰਮ ਨਹੀਂ ਇੱਧਰ ਇੱਧਰੋਂ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਢੱਪਣ ਦਿੰਦਾ ਮੈਂ ਤੁਸੀਂ ਤੁਸੀਂ ਸਾਥ ਦੇ ਦਿਓ ਬਸ ਠੀਕ ਹੈ ਨਾ ਦੋਨੇ ਹੱਥੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਬੋਲੇ ਸੋਨਿਆਲ ਬਹੁਤ ਬਹੁਤ ਧੰਨਵਾਦ ਜਿਉਂਦੇ ਬਸ ਦੇ ਲੋ ਤਰੱਕੀਆਂ ਕਰੋ ਮਿਲਦੇ ਰਵਾਂਗੇ ਆਉਂਦਿਆ ਆਉਣ ਵਾਲੇ ਦਿਨਾਂ ਚ ਹੋਰ ਵੱਡੇ ਪ੍ਰੋਗਰਾਮ ਕਰਾਂਗੇ ਵੱਡੇ ਐਲਾਨ ਕਰਾਂਗੇ ਔਰ ਜ਼ਿੰਦਗੀ ਨੂੰ ਪਾਰਟੀ ਤੇ ਲੈ ਕੇ ਆਵਾਂਗੇ ਤਿਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ ਤੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਅੱਗਾਂ ਬੁਝਣ ਨਹੀਂ ਦੇਵਾਂਗੇ ਅੱਛਾ ਜੀ ਅੱਛਾ ਜਿਹੜਾ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਉਹ ਚ 20 ਪਿੰਡ ਰਾਮਪੁਰਾ ਫੂਲੇ ਹਲਕੇ ਦੇ ਜਿਹੜੇ ਨੇ ਉਹ ਬਿਲਕੁਲ ਪੰਚਾਇਤਾਂ ਨੇ ਮਤਾ ਪਾਸ ਕਰਕੇ ਦਿੱਤਾ ਕਿ ਸਾਡੇ ਪਿੰਡ ਜਿਹੜੇ ਅਸੀਂ ਆਪ ਰਾਖੀ ਕਰਾਂਗੇ ਪਿੰਡਾਂ ਦੇ ਪਹਿਰੇਦਾਰ ਬਣੋ ਪਿੰਡਾਂ ਦੇ ਚੌਕੀਦਾਰ ਬਣੋ ਕਿਸੇ ਨੇ ਬਾਹਰੋਂ ਆ ਕੇ ਆਪਣੀ ਰੱਖਿਆ ਨਹੀਂ ਕਰਨੀ ਆਪਣੀ ਰੱਖਿਆ ਆਪਾਂ ਨੂੰ ਆਪ ਕਰਨੀ ਪੈਂਦੀ ਹੈ ਸਿਆਣੇ ਕਹਿੰਦੇ ਆ ਰੋਇ ਬਿਨਾ ਤਾਂ ਮਾਂ ਪੇਣੀ ਦੁੱਧ ਪੀਉਂਦੀ ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੇ ਇੱਥੇ ਸਾਰੀ ਦੁਨੀਆ ਆਪੋ ਤਾਪੀ ਪਈ ਹੋਈ ਆ ਪਰ ਆਪ ਦੀ ਰੱਖਿਆ ਆਪ ਕਰਾਂਗੇ ਤਾਂ ਆਪਣੀ ਕੌਮ ਜਿਹੜੀ ਹੈ ਜੁਝਾਰੂ ਕੌਮ ਹੈ ਮਿੱਟੀ ਬਹੁਤ ਗੁਰੂਆਂ ਪੀਰਾਂ ਦੀ ਫਕੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਨੌਕਰੀਆਂ ਦੇਵਾਂਗੇ ਤੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਅੱਗਾਂ ਬੁਝਣ ਨਹੀਂ ਦੇਵਾਂਗੇ ਅੱਛਾ ਜੀ ਅੱਛਾ ਜਿਹੜਾ ਯੁੱਧ ਨਸ਼ੀਬ ਰੋਧ ਚੱਲ ਰਿਹਾ ਉਹ ਚ 20 ਪਿੰਡ ਰਾਮਪੁਰਾ ਫੁੱਲ ਦੇ ਹਲਕੇ ਦੇ ਜਿਹੜੇ ਨੇ ਉਹ ਬਿਲਕੁਲ ਪੰਚਾਇਤਾਂ ਨੇ ਮਤਾ ਪਾਸ ਕਰਕੇ ਦਿੱਤਾ ਕਿ ਸਾਡੇ ਪਿੰਡ ਜਿਹੜੇ ਅਸੀਂ ਆਪ ਰਾਖੀ ਕਰਾਂਗੇ ਪਿੰਡਾਂ ਦੇ ਪਹਿਰੇਦਾਰ ਬਣੋ ਪਿੰਡਾਂ ਦੇ ਚੌਕੀਦਾਰ ਬਣੋ ਕਿਸੇ ਨੇ ਬਾਹਰੋਂ ਆ ਕੇ ਆਪਣੀ ਰੱਖਿਆ ਨਹੀਂ ਕਰਨੀ ਆਪਣੀ ਰੱਖਿਆ ਆਪਾਂ ਨੂੰ ਆਪ ਕਰਨੀ ਪੈਂਦੀ ਹੈ ਸਿਆਣੇ ਕਹਿੰਦੇ ਆ ਰੋਏ ਬਿਨਾ ਤਾਂ ਮਾਂ ਪੇਣੀ ਦੁੱਧ ਪਿਆਉਂਦੀ ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੇ ਇੱਥੇ ਸਾਰੀ ਦੁਨੀਆ ਆਪੋ ਤਾਪੀ ਪਈ ਹੋਈ ਆ ਪਰ ਆਪ ਦੀ ਰੱਖਿਆ ਆਪ ਕਰਾਂਗੇ ਤਾਂ ਆਪਣੀ ਕੌਮ ਜਿਹੜੀ ਹੈ ਜੁਝਾਰੂ ਕੌਮ ਹੈ ਮਿੱਟੀ ਬਹੁਤ